ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਸੱਤਾ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਕਿਸ ਵਿਸ਼ੇ ਤੇ ਗੱਲ ਕਰੀਏ, ਦੱਸਦੇ ਨਹੀਂ ਜੀ। ਕੋਈ ਕਮੈਂਟ ਕਮੈਂਟ ਕਰ ਦਿਆ ਕਰੋ ਵੀਡੀਓ ਵਿੱਚ, ਚੰਗੀ ਗੱਲ ਆ। ਬਾਕੀ ਆਪਾਂ ਤਾਂ ਆਪਣਾ ਕੰਮ ਕਰੀ ਜਾਣਾ। ਕੀ ਆਂਦੇ ਜੀ? ਸਹੀ ਹੈ ਨਾ? ਅੱਜ ਖੁਸ਼ੀ ਤੇ ਗੱਲ ਕਰਦੇ ਆਪਾਂ। ਆਪਣੇ 'ਚ ਖੁਸ਼ੀ ਰੱਖੀਏ, ਆਪਾਂ ਐਕਟਿਵ ਕਿੱਦਾਂ ਰਹਿ ਸਕਦੇ ਹਾਂ, ਕੀ ਆਪਣੀ ਸੋਚ ਨੂੰ ਕਿਵੇਂ ਵਧਾ ਸਕਦੇ ਹਾਂ ਆਪਾਂ, ਕਿ ਸਦਾ ਹੀ ਆਪਾਂ ਚੜ੍ਹਦੀ ਕਲਾ 'ਚ ਰਹਿ ਸਕਦੇ ਹਾਂ, ਸਦਾ ਹੀ ਆਪਾਂ ਚੰਗਾ ਸੋਚ ਸਕਦੇ ਹਾਂ, ਉਹਦੇ ਲਈ ਕੀ ਕੀ ਕਰਨਾ ਪਊਗਾ ਆਪਾਂ ਨੂੰ। ਚੰਗੀ ਲੱਗੀ ਵੀਡੀਓ ਤੇ ਐਂਡ ਤੱਕ ਵੇਖ ਲਿਓ, ਬੜੀ ਵਧੀਆ ਵੀਡੀਓ ਬਣਨੀ ਹੈ। ਤੇ ਵੀਡੀਓ ਬਣਦਾ ਭਾਵ ਇਹ ਨਹੀਂ ਮੈਂ ਆਪਣੀਆਂ ਗੱਲਾਂ ਕਰਨੀਆਂ, ਤੁਸੀਂ ਸੁਣਨੀਆਂ। ਕੋਈ ਇਹੋ ਜਿਹੀ ਮਾੜੀ ਗੱਲ ਤਾਂ ਕਰਦੇ ਨਹੀਂ, ਪਹਿਲਾਂ ਨਹੀਂ ਕਰਦੇ, ਗਾਂਹ ਵੀ ਨਹੀਂ ਕਰਨੀ ਆਪਾਂ। ਚੰਗੀਆਂ ਗੱਲਾਂ ਦੀ ਤੁਸੀਂ ਖੋਜ ਕਰੋਗੇ, ਚੰਗੀਆਂ ਗੱਲਾਂ ਸੁਣੋਗੇ, ਚੰਗੀ ਗੱਲਾਂ ਅਪਣਾਓਗੇ ਜ਼ਿੰਦਗੀ ਵਿੱਚ, ਤੁਸੀਂ ਐਟੋਮੈਟਿਕ ਅੱਗੇ ਵਧੋਗੇ। ਇਸੇ ਆਧਾਰ ਤੇ ਆਪਾਂ ਸਾਰੀ ਗੱਲ ਕਰਨੀ ਹੈ। ਤੇ ਜੇ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਤੁਹਾਡੀ ਆਪਣੀ ਮੌਜ, ਠੀਕ ਹੈ ਨਾ? ਕਿਉਂਕਿ ਮੈਂ ਹੰਕਾਰ ਸਿਰ ਤੇ ਗੱਲ ਨਹੀਂ ਕਰਦਾ ਪਿਆ, ਕਿਉਂਕਿ ਚੰਗੀ ਚੀਜ਼ਾਂ ਅਪਣਾਓਗੇ ਤਾਂ ਅੱਗੇ ਵੱਧ ਕੇ ਆਓਗੇ। ਆਪਾਂ ਗੱਲ ਕਰੀਏ ਖੁਸ਼ੀ ਤੇ, ਖੁਸ਼ੀ ਕਿੱਦਾਂ ਰਹਿ ਸਕਦੀ ਬੰਦੇ ਅੰਦਰ। ਮੇਰੇ ਖਿਆਲ ਮੈਂ ਹਵਾ ਪਊਗੀ, ਹਵਾ ਚੱਲਣ ਡਈ ਹੈ ਬਾਹਰ, ਰਾਤ ਮੀਂਹ ਵਾਹਵਾ ਪੈ ਗਿਆ ਸੀ, ਇਹਦੇ ਕਰਕੇ ਮੈਂ ਅੰਦਰ ਕਰ ਲੈਨੇ ਆ ਐਵੇਂ ਕਰਕੇ। ਇਹ ਆਹ ਲੱਗਿਆ ਮੈਕ ਆਪਣਾ। ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੂਗੀ। ਖੁਸ਼ੀ ਦੀ ਗੱਲ ਕਰਦੇ ਹਾਂ ਆਪਾਂ। ਖੁਸ਼ੀ ਆਪਾਂ ਕਿੱਥੋਂ ਲੱਭਣੀ? ਕਿਸੇ ਦੇ ਘਰੋਂ ਜਾਂ ਸ਼ਹਿਰੋਂ ਜਾਂ ਕਿਤੇ ਹੋਰ ਕੰਟਰੀ ਜਾ ਕੇ ਜਾਂ ਕਿਤੇ ਹੋਰ। ਖੁਸ਼ੀ ਤੁਹਾਨੂੰ ਲੱਭਣੀ ਆ ਆਪਣੇ ਆਪ ਤੋਂ ਹੀ, ਇਹਦਾ ਹੋਰ ਕੋਈ ਰਾਹ ਨਹੀਂ ਹੈਗਾ। ਤੁਸੀਂ ਸਵੇਰੇ ਉੱਠ ਕੇ, ਸੱਚੀ ਪੁੱਛੇ ਤੁਹਾਨੂੰ ਆਪਣੀ ਗੱਲ ਦੱਸਦਾ ਮੈਂ, ਜੋ ਮੈਂ ਵੀਡੀਓ ਬਣਾਉਣ ਲੱਗਾ ਨਾ, ਇਤਨਾ YouTube ਤੇ ਪਾਉਣ ਲੱਗਾ, ਮੈਨੂੰ ਵਿਊਆਂ ਨਾਲ ਹੀ ਭਾ ਹੈਗਾ ਤੇ ਸਬਸਕ੍ਰਾਈਬਰ ਨਾਲ ਹੀ ਭਾ ਹੈਗਾ। ਮੈਨੂੰ ਮੈਂ ਮੁੱਕਰਾਂ ਵੀ ਮੈਨੂੰ ਭਾ ਨਹੀਂ, ਵਾਕਿਆ ਭਾ ਆ। ਪਰ ਹੁਣ ਮੇਰੀ ਜਿਹੜੀ ਸੋਚ ਇਦਾਂ ਦੀ ਬਣ ਗਈ ਵੀ ਕਿਉਂਕਿ ਮੈਂ ਚੰਗੀਆਂ ਗੱਲਾਂ ਸੁਣਨ ਲੱਗ ਪਿਆ, ਚੰਗੀਆਂ ਗੱਲਾਂ ਕਰਨ ਲੱਗ ਪਿਆ, ਚੰਗੇ ਬੰਦਿਆਂ ਦੀਆਂ ਗੱਲਾਂ ਸੁਣਨ ਲੱਗ ਪਿਆ, ਚੰਗੇ ਉਹ ਜੋ ਕੰਮ ਕਰਦੇ ਉਹ ਮੈਂ ਕਾਪੀ ਕਰਨ ਲੱਗ ਪਿਆ। ਸਹੀ ਹੈ। ਤੇ ਹੁਣ ਮੈਂ ਦਿਨੇ ਉੱਠ ਕੇ ਵਰਜਿਸ਼ ਵੀ ਕਰਦਾ ਤੇ ਮਿਹਨਤ ਵੀ ਕਰਨ ਡਿਆ ਆਪਣੀ, ਜਿੰਨੀ ਹੋ ਸਕੇ ਉਨੀ ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਮੈਨੂੰ ਖੁਸ਼ੀ ਮਿਲਦੀ ਆ। ਸਹੀ ਹੈ ਨਾ? ਕਿਉਂਕਿ ਤੁਸੀਂ ਜੇ ਆਪਾਂ ਕਿਸੇ ਅਦਰ ਪ੍ਰਤੀ ਵੱਲ ਵੇਖੀ ਜਾਵਾਂਗੇ ਤਾਂ ਆਪਾਂ ਮੱਚੀ ਜਾਣਾ, ਖੁਸ਼ੀ ਨਹੀਂ ਮਿਲਣੀ ਆਪਾਂ ਨੂੰ, ਆਪਾਂ ਨੂੰ ਤਕਲੀਫ ਹੋਊਗੀ, ਜਿੰਨੀ ਉਹਦੇ ਵੱਲ ਵੇਖ ਕੇ ਹੋ ਸਕਦੀ ਤਕਲੀਫ ਹੋ। ਕਿਉਂ? ਆਪਾਂ ਉਹਦੇ ਬਰਾਬਰ ਨਹੀਂ ਹੈ ਤਾਂ ਆਪਾਂ ਨੂੰ ਇਹ ਚੀਜ਼ ਅੰਦਰ ਵਰਡ ਖਾਈ ਜਾਣੀ, ਵਰਡ ਖਾਈ ਜਾਣੀ ਤਾਂ ਆਪਾਂ ਠਾਂ ਡਿੱਗੀ ਜਾਣਾ, ਆਪਾਂ ਦੁਖੀ ਹੋ ਜਾਣਾ, ਚਿੰਤਤ ਹੋ ਜਾਣਾ, ਬੰਦਾ ਇਮੋਸ਼ਨਲ ਹੋ ਜਾਂਦਾ ਕਿਸੇ ਟਾਈਮ ਤੇ, ਸਿਚੁਏਸ਼ਨ ਖਰਾਬ ਹੋ ਜਾਂਦੀ ਦਿਮਾਗ ਦੇ। ਤੁਸੀਂ ਕੀ ਕਰਨਾ ਹੈ? ਦਿਨੇ ਉੱਠ ਕੇ ਪਹਿਲੀ ਗੱਲ ਤਾਂ ਵਰਜਿਸ਼ ਜ਼ਰੂਰ ਕਰੋ, ਦੂਜਾ ਗੁਰਬਾਣੀ ਜ਼ਰੂਰ ਪੜ੍ਹੋ, ਠੀਕ ਹੈ ਨਾ?
ਜਿਹੜੀ ਐਕਟੀਵਿਟੀ ਮਿਲਣੀ ਹੈ ਸਾਨੂੰ ਇਸੇ ਤੋਂ ਹੀ ਮਿਲਣੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਅਗਾਧ ਬੋਧ ਗੁਰੂ ਗ੍ਰੰਥ ਸਾਹਿਬ ਨੇ, ਇਹਦਾ ਕੋਈ ਅੰਤ ਹੀ ਨਹੀਂ ਹੈਗਾ, ਨਾ ਅੱਜ ਹੈ ਤਾਂ ਨਾ ਕੱਲ ਹੋ ਸਕਦਾ। ਠੀਕ ਹੈ, ਜੋ ਸਾਡੇ ਕੋਲ ਗੁਰੂ ਰਾਮਦਾਸ ਦਿੱਤੀ ਦਾਤ ਸਾਨੂੰ। ਇਹ ਕਰਕੇ ਸਭ ਤੋਂ ਮੇਨ ਜਿਹੜਾ ਕੰਮ ਹੈ, ਸਵੇਰੇ ਉੱਠ ਕੇ ਸੈਰ ਕਰਨ ਤੋਂ ਬਾਅਦ ਆਓ, ਗੁਰਬਾਣੀ ਪੜ੍ਹੋ, ਇੱਕ ਤੁਸੀਂ ਫਰੈਸ਼ ਮਾਈਂਡ ਹੋ ਜਾਓਗੇ। ਠੀਕ ਹੈ, ਫਿਰ ਉਸ ਤੋਂ ਬਾਅਦ ਜੇ ਤੁਸੀਂ ਫੋਨ ਫੜਨਾ ਨਾ, ਉਦੋਂ ਤੁਸੀਂ ਨੈਗੇਟਿਵ ਗੱਲਾਂ ਨਹੀਂ ਸੁਣਨੀਆਂ ਕਦੀ ਵੀ, ਪੋਜ਼ਿਟਿਵ ਗੱਲਾਂ ਸੁਣਨੀਆਂ। ਤੁਸੀਂ ਲੱਖਾ ਸਿਧਾਣਾ ਸੁਣੋ, ਦੀਪ ਸਿੱਧੂ ਆ, ਆਪਣਾ ਚੱਲ ਵਸਿਆ, ਉਹਦੀਆਂ ਗੱਲਾਂ ਸੁਣੋ, ਉਹ ਮਰਨ ਤੋਂ ਬਾਅਦ ਖੁਸ਼ੀ ਮਿਲਦੀ ਹੈ ਮੈਨੂੰ। ਬਾਈ ਸਿੱਧੂ ਆਪਣਾ ਮੂਸੇ ਵਾਲਾ ਹਨਾ, ਉਹਦੇ ਗਾਣੇ ਸੁਣ ਕੇ ਅੱਜ ਖੁਸ਼ੀ ਮਿਲਦੀ, ਐਂ ਜਿੱਦਾਂ ਮਰਿਆ ਹੀ ਨਹੀਂ, ਕਿ ਉਹ ਜ਼ਿੰਦਗੀ ਜੀ ਕੇ ਗਏ ਨੇ। ਠੀਕ ਹੈ ਨਾ? ਸਾਡੇ 'ਚ ਕੀ ਰੌਲਾ ਚੱਲਦਾ ਪਿਆ ਵੀ ਅਸੀਂ ਜ਼ਿੰਦਗੀ ਨਹੀਂ ਜੀਂਦੇ, ਅਸੀਂ ਤਾਨੇ ਜੀਨੇ ਆਪਣੇ। ਅਸੀਂ ਹਾਂ ਪਹਾੜੇ ਕੱਢਦੇ ਹਾਂ ਯਾਰ ਜ਼ਿੰਦਗੀ ਜੀਣ ਲਈ ਵੀ ਸਾਨੂੰ ਨਾ ਗੱਡੀ ਮਿਲ ਜੇ, ਸ਼ੋਹਰਤ। ਮੈਨੂੰ ਇੱਕ ਗੱਲ ਦੱਸ, ਜਿਹਦੇ ਕੋਲ ਅਡਾਨੀ ਅੰਬਾਨੀ ਕਿੰਨੇ ਵੱਡੇ ਵੱਡੇ ਲੋਕ ਨੇ, ਇਹਨਾਂ ਕੋਲ ਇੰਨੀ ਸ਼ੋਹਰਤ ਆ, ਕੀ ਇਹ ਖੁਸ਼ ਨੇ? ਨਹੀਂ ਖੁਸ਼, ਕਿਉਂਕਿ ਇਹ ਲੋਕ ਕੋ ਇੰਨਾ ਜ਼ਿਆਦਾ ਪੈਸਾ, ਇਹ ਆਪਣੇ ਲਾਗੇ ਬਹਿਣ ਜੋਗੇ ਨਹੀਂ ਰਹੇ। ਪੈਸੇ ਨਾਲ ਖੁਸ਼ੀ ਨਹੀਂ ਮਿਲਦੀ, ਪੈਸੇ ਨਾਲ ਚਾਅ ਨਹੀਂ ਖਰੀਦੇ ਜਾ ਸਕਦੇ ਕਿਸੇ ਦੇ। ਠੀਕ ਹੈ ਨਾ? ਮੇਰੇ ਨਾਲ ਕੱਲ ਇੱਕ ਮੇਰਾ ਭਾਂਜਾ ਹੀ ਲੱਗਦਾ, ਸਿਡਨੀ ਚੋਂ ਆਇਆ ਸੀ ਤੇ ਇੱਥੇ ਟਰੈਕਟਰ ਚਲਾਉਂਦੇ ਨੇ ਬਾਹਰ ਖੇਤਾਂ 'ਚ। ਮੈਂ ਸ਼ਾਇਦ ਵੀਡੀਓ ਬਣਾਈ ਹੋਈ, ਸ਼ਾਇਦ ਪਾ ਵੀ ਦਊਂ ਕਿਸੇ ਦਿਨ, ਪਹਿਲੇ ਪੁੱਛ ਕੇ ਪਾਊਂ, ਕਿਉਂਕਿ ਅਗਲੇ ਦਾ ਹਨਾ ਹੁੰਦਾ ਆਪੋ ਆਪਣਾ ਹਿਸਾਬ ਕਿਤਾਬ ਕਿਸੇ ਦਾ। ਉਹ ਕਹਿੰਦਾ, ਮਾਮਾ ਇੱਥੇ ਐਡੀ ਜ਼ਿਆਦਾ ਖੁਸ਼ੀ ਆ ਤੇ ਲੋਕੀ ਇੱਥੋਂ ਕਿਉਂ ਜਾਂਦੇ ਨੇ? ਠੀਕ ਹੈ ਨਾ? ਮੈਂ ਕਿਹਾ ਜੀ ਵੇਖੋ, ਮੈਨੂੰ ਕਾਲਾ ਪਜਾਮਾ ਸੂਟ ਕਰ, ਕੁੜਤਾ ਪਜਾਮਾ ਸੂਟ ਕਰ ਗਿਆ, ਹਰ ਕੋਈ ਸੂਟ ਨਹੀਂ ਕਰਦਾ ਨਾ। ਸਹੀ ਹੈ ਨਾ? ਤੇ ਇਹ ਤਾਂ ਹੀ ਆਪੋ ਆਪਣੀ ਥਿੰਕਿੰਗ ਆ। ਸਹੀ ਹੈ ਨਾ? ਕੋਈ ਪਾਉਂਦਾ ਏ ਦਿਖਾਵੇ ਲਈ, ਕੋਈ ਆਪਣਾ ਤਨ ਢੱਕਣ ਲਈ ਪਾਉਂਦਾ। ਅਸੀਂ ਲੋਕੀ ਦਿਖਾਵਾ ਕਰਦੇ ਹਾਂ ਤਾਂ ਅਸੀਂ ਭੁੱਖੇ ਮਰਦੇ ਹਾਂ। ਦਿਖਾਵਾ ਕਰਨਾ ਹੀ ਨਹੀਂ ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਯਾਰ ਜ਼ਿੰਦਗੀ ਮਿਲੀ ਹੈ, ਹੱਸ ਖੇਡ ਕੇ ਜ਼ਿੰਦਗੀਆਂ ਵਿੱਚ, ਜਿੱਦਾਂ ਬੱਚੇ ਆਉਂਦੇ ਘਰ ਜਾਂ ਮਾਂ ਪਿਓ ਆਪਣਾ ਸਾਰੇ ਲਾਗੇ ਵੀ ਗੱਲਾਂ ਬਾਤਾਂ ਮਾਰੋ, ਜ਼ਿੰਦਗੀ ਸਹੀ ਨਿਕਲੂਗੀ। ਸਹੀ ਹੈ ਨਾ? ਅੱਛਾ, ਉਹ ਫਲਾਣੇ ਨੇ ਗੱਡੀ ਲੈ ਆਂਦੀ, ਫਲਾਣੇ ਨੇ ਉਹ ਲੈ ਆਂਦਾ, ਢੀਂਗ ਲੈ ਆਂਦਾ, ਹਨਾ, ਉਹਦੇ ਲਈ ਵੇਖ ਕੇ ਮੱਚੀ ਜਾਓਗੇ, ਤੁਹਾਨੂੰ ਖੁਸ਼ੀ ਨਹੀਂ ਮਿਲ ਸਕਦੀ। ਇਹ ਮੈਂ ਲਿਖ ਕੇ ਦੇ ਸਕਦਾ ਤੁਹਾਨੂੰ। ਖੁਸ਼ੀ ਤੁਹਾਨੂੰ ਆਪਣੇ ਆਪ ਤੋਂ ਮਿਲਣੀ ਆ। ਤੁਸੀਂ ਕੀ ਕਰਨਾ ਚਾਹੁੰਦੇ ਜ਼ਿੰਦਗੀ ਵਿੱਚ, ਤੁਸੀਂ ਕਰ ਸਕਦੇ ਜੀ। ਹਾਂ, ਸ਼ੌਂਕ ਵੀ ਆਪਣੇ ਜਿਹੜੇ ਆ ਨਾ, ਉਹ ਜਿੰਨੀ ਤੁਹਾਡੀ ਔਕਾਤ ਹੈ ਨਾ, ਸਿਆਣੇ ਕਹਿੰਦੇ ਨੇ, ਜਿੱਡੀ ਕੁੱਤੀ ਓਡਾ ਹੱਡ ਚੁੱਕ ਲਵੇ ਤੇ ਕਿਸੇ ਬੰਨੇ ਲੱਗ ਜਾਂਦੀ, ਨਹੀਂ ਤਾਂ ਰਾਹ 'ਚ ਲੋਕ ਕੁੱਤੇ ਖੋਹਣ ਲਈ ਬਥੇਰੇ ਬੈਠੇ ਹੁੰਦੇ ਆ। ਠੀਕ ਹੈ ਨਾ? ਆਪਾਂ ਆਪਣੀ ਔਕਾਤ ਵੱਲ ਵੇਖ ਕੇ ਜਿਹੜਾ ਕੰਮ ਕਰਨਾ ਕਰੋਗੇ, ਫਿਰ ਚੰਗੀਆਂ ਗੱਲਾਂ ਤੁਸੀਂ ਸੁਣੋਗੇ, ਚੰਗੀਆਂ ਸਾਖੀਆਂ ਕਹਾਣੀਆਂ ਸੁਣੋਗੇ, ਤੁਹਾਨੂੰ ਐਟੋਮੈਟਿਕ ਹੀ ਤੁਹਾਨੂੰ ਜਿਹੜੀ ਅੰਦਰ ਦੀ ਆਵਾਜ਼ ਤੇ ਚੇਂਜ ਹੋ ਜਾਏਗੀ। ਮੇਰੀ ਚੇਂਜ ਹੋਈ ਆ ਵੀਡੀਓ ਬਣਾਉਣ ਕਰਕੇ, ਮੈਂ ਆਪਣੀ ਗੱਲ ਪਹਿਲਾਂ ਕਰਦਾ ਪਿਆ ਇਸੇ ਕਰਕੇ। ਔਰ ਮੈਨੂੰ ਕੋਈ ਦੁਕਾਨ ਤੇ ਕਹੇ ਨਾ, ਤੂੰ ਕੀ ਭੋਰੀ ਜਾਂਦਾ, ਜੋ ਉਹ ਆਪਾਂ ਨਾਂ ਨਹੀਂ ਲੈਣਾ ਜੋ ਅੱਗੇ ਲੋਕੀ ਕਹਿੰਦੇ ਹੁੰਦੇ ਆ, ਪਰ ਮੈਨੂੰ ਹਾਸਾ ਆਉਂਦਾ ਉਹਨਾਂ ਤੇ। ਹਾਸਾ ਪਤਾ ਕਿਉਂ? ਉਹਨਾਂ ਕੋਲ ਭੁਰਦੀਆਂ ਨਹੀਂ ਹੈਗੀਆਂ।
ਸਹੀ ਹੈ ਨਾ? ਉਹ ਉਹ ਸਿਆਣੇ ਗਿਣਦੇ ਨੇ ਆਪਣੇ ਆਪ ਨੂੰ, ਪਰ ਵੇਖ ਕੇ ਦੁਖੀ ਹੁੰਦੇ ਨੇ। ਫਿਰ ਇੱਥੋਂ ਹਿਸਾਬ ਲੱਗਦਾ ਵੀ ਇਹ ਦੁਖੀ ਲੋਕ ਨੇ ਸਤਨਾਮ ਸਿਆਂ, ਇਹਨਾਂ ਨੇ ਗੱਲਾਂ 'ਚ ਨਹੀਂ ਆਉਣਾ। ਹਾਂ, ਜਿਤਨਾ ਤੁਸੀਂ ਕਮੈਂਟ ਕਰੋ ਸਤਨਾਮ ਸਿਆਂ ਇਹ ਚੀਜ਼ ਤੇ ਗੱਲ ਕਰ, ਇਹ ਚੀਜ਼ ਤੇ ਗੱਲ ਕਰ, ਉਹ ਚੀਜ਼ ਦਾ ਮਜ਼ਾ ਵੱਖਰਾ ਆਊਗਾ। ਜਦੋਂ ਛਾਵੇਂ ਬੈਠੇ ਆ, ਜਾਮਣੀ ਛਾਂ ਆ ਉੱਤੇ ਹਨਾ, ਤੇ ਥੱਲੇ ਮੈਂ ਇੱਥੇ ਬਹਿ ਕੇ ਤੇਰੇ ਨਾਲ ਦੇ ਬੋਹੜ ਦੀ ਛਾਂ ਜ਼ਿਆਦੀ ਆ, ਤੇਰੇ ਨਾਲ ਦੇ ਫਲਾਣੇ ਚ ਪਿੱਪਲ ਦੀ ਜੋ ਛਾਂ ਜ਼ਿਆਦੀ ਆ, ਫਲਾਣੇ ਦੀ ਛਾਂ ਜ਼ਿਆਦੀ, ਤੂੰ ਕੀ ਕਰਨ ਡਿਆ ਉੱਤੇ ਖਲੋਤਾ? ਯਾਰ ਇਹ ਵੇਖੋ, ਇੱਕ ਤਾਂ ਆਪਾਂ ਉਹਦੀ ਛਾਂ ਥੱਲੇ ਬੈਠੇ, ਇੱਕ ਆਪਾਂ ਉਹਨੂੰ ਨਿੰਦਣ ਦੇ, ਤੈਨੂੰ ਖੁਸ਼ੀ ਮਿਲੂਗੀ? ਨਹੀਂ ਮਿਲਣੀ। ਠੀਕ, ਖੁਸ਼ੀ ਸਾਨੂੰ ਤਾਂ ਮਿਲਣੀ ਆ, ਇੱਥੇ ਆਰਾਮ ਨਾਲ ਢੋਹ ਲੱਗੀ ਆ, ਹਵਾ ਚੱਲਣ ਡਈ ਆ, ਨੈਚੁਰਲ ਠੰਡੀ ਠੰਡੀ ਹਵਾ ਲਾਗੇ ਖਾਲ ਵਗਣ ਡਿਆ ਜਿਵੇਂ ਹਨਾ, ਅੰਦਰ ਸਕੂਨ ਮਿਲਣ ਡਿਆ। ਤੁਹਾਡੇ ਨਾਲ ਗੱਲਾਂ ਕਰਨ ਡਿਆ ਕਿੱਦਾਂ ਮੈਂ ਸੜਕ, ਲੋਕੀ ਮੈਨੂੰ ਵੇਖ ਕੇ ਲੰਘਣ ਡੇ ਨੇ, ਗੱਲਾਂ ਕਰਦੇ ਨੇ ਵੇਖ ਕੇ ਲੰਘਣ ਡੇ ਨੇ, ਪਰ ਮੈਂ ਆਪਣੀ ਆਪਣੀ ਚਾਲ ਵਿੱਚ ਮਸਤ ਆ। ਰੋਡ ਫੁੱਲ ਵਗਣ ਡਿਆ ਲਾਗੇ ਮੇਰੇ, ਉਹ ਲੋਕੀ ਮੈਨੂੰ ਵੇਖ ਹੱਥ ਖੜਾ ਵੀ ਕਰਨ ਡਏ ਨੇ। ਠੀਕ, ਪਰ ਆਪਣੀ ਚਾਲ 'ਚ ਮਸਤ ਹੈ। ਕਿਉਂ ਮਸਤ ਆ? ਯਾਰ ਮੈਨੂੰ ਆਪਣੇ ਆਪ ਨੂੰ ਖੋਜਣ ਦਾ ਮੌਕਾ ਮਿਲਦਾ ਪਿਆ। ਹਾਂ, ਅੱਜ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਕਹਿ ਦਾਂ, ਖੁਸ਼ੀ ਜਿਹੜੀ ਚੀਜ਼ ਹੈ ਨਾ, ਸਤਨਾਮ ਅੱਜ ਦਾਅਵਾ ਨਹੀਂ ਕਰਦਾ ਪਿਆ, ਅੱਜ ਮੈਂ ਨਾਰਮਲ ਤੁਹਾਡੇ ਨਾਲ ਗੱਲ ਕਰਦਾ ਪਿਆ, ਕਿਤੇ ਕੱਲ ਮੇਰਾ ਗਲੇ ਨਾ ਫੜ ਲਿਓ, ਮੈਂ ਉਲਟ ਬਣ ਚੱਲ ਗਿਆ। ਤੇ ਅੱਜ ਮੇਰੀ ਆਹ ਹਾਲਾਤ ਨੇ, ਜੋ ਹਾਲਾਤ ਨੇ ਉਹ ਜੀ ਕੇ ਜਾਣਾ। ਪਹਿਲੇ ਮੇਰੇ ਕੀ ਹਾਲਾਤ, ਉਹ ਵੀ ਮੈਂ ਜੀ ਕੇ ਆਇਆ। ਸਿੱਖਣ ਦੀ ਹਰ ਟਾਈਮ ਤੇ ਮੇਰੀ ਕੋਸ਼ਿਸ਼ ਜਾਰੀ ਰਹਿੰਦੀ ਆ। ਠੀਕ, ਮੇਰੇ ਕੋਲ ਫੋਨ ਛੋਟਾ ਜਿਹਾ ਹੀ ਸੈਮਸੰਗ ਦਾ, ਮੈਨੂੰ ਕੋਈ ਪਰਵਾਹ ਨਹੀਂ ਹੈ ਇਹ ਗੱਲ ਦੀ। ਕਈ ਮੇਰੇ ਵੀਰ ਭਰਾ ਆਉਂਦੇ ਆ, ਨਹੀਂ ਤੂੰ ਇਹ ਕੰਮ ਕਰਨਾ ਤੇ ਆਈਫੋਨ ਰੱਖ। ਯਾਰ ਇਹ ਤਰ੍ਹਾਂ ਦੀ ਇਹੋ ਤੇ ਸਾਡਾ ਸਿਆਪਾ ਏ। ਠੀਕ ਹੈ ਨਾ? ਜੋ ਮੈਂ ਗੱਲਾਂ ਕਰਨ ਡਿਆ, ਮੈਂ ਆਪਣੇ ਲਾਗੇ ਬਹਿ ਕੇ ਗੱਲਾਂ ਕਰਨ ਡਿਆ, ਭਾਵੇਂ ਸੈਮਸੰਗ ਦਾ, ਭਾਵੇਂ ਨੋਕੀਆ ਦਾ, ਭਾਵੇਂ ਕਿਸੇ ਦਾ ਵੀ ਹੋਵੇ। ਸਹੀ, ਜਿਹਨੇ ਮੇਰੀ ਆਵਾਜ਼ ਸੁਣਨੀ ਹੈ ਨਾ, ਉਹਨੇ ਇਹ 'ਚ ਵੀ ਸੁਣ ਲੈਣੀ ਆ, ਤੇ ਜਿਹਨੇ ਨਹੀਂ ਸੁਣਨੀ ਨਾ, ਚਲੋ ਉਹ ਉਹਦੇ ਬਾਰੇ ਕੁਝ ਕਹਿਣਾ ਵੀ ਨਹੀਂ ਆਪਾਂ ਹੈਗਾ। ਠੀਕ ਹੈ ਨਾ? ਉਹਨਾਂ ਦੇ ਇੱਕੋ ਗੱਲ ਕਰਨੀ ਹੁੰਦੀ ਹੈ, ਵਿਹਲਾ ਹੈਗਾ, ਭੋਰਨ ਤੇ ਭੋਰੀ ਜਾਂਦਾ ਬੈਠਾ ਬੈਠਾ ਉੱਥੇ, ਕਰਨਾ ਕੀ ਨੇ ਹੋਰ। ਠੀਕ ਹੈ ਨਾ? ਸੱਚੀ ਪੁੱਛੋ ਜ਼ਿਆਦੇ ਵਿਹਲੇ ਜੇ ਮੇਰੇ ਨਾਲੋਂ। ਉਹ ਜ਼ਿਆਦੇ ਵਿਹਲੇ ਪਤਾ ਕਿਤਨਾ, ਉਹਨਾਂ ਤੋਂ ਕੰਮ ਰੁਝੇਵੇਂ ਬਥੇਰੇ ਹੋਣਗੇ, ਮੈਂ ਮੰਨਦਾ। ਸਹੀ ਹੈ ਨਾ? ਉਹਨਾਂ ਕੋਲ ਰੁਝੇਵੇਂ ਬਥੇਰੇ ਹੋਣਗੇ, ਮੈਂ ਮੰਨਦਾ, ਪਰ ਉਹਨਾਂ ਕੋਲ ਅਕਲ ਘੱਟ। ਅਕਲ ਕਿਉਂ ਘੱਟ? ਕਿਉਂ ਕਿਸੇ ਨੂੰ ਜਿਹੜਾ ਨਿੰਦਣਾ ਨਾ, ਉਹ ਬੇਅਕਲੇ ਦਾ ਕੰਮ ਹੁੰਦਾ, ਅਕਲ ਦਾ ਕੰਮ ਨਹੀਂ ਹੁੰਦਾ। ਜਿਹੜਾ ਨਿੰਦਣਾ ਕਿਸੇ ਨੂੰ ਜਾਂ ਕਿਸੇ ਨੂੰ ਮਤਲਬ ਕਿ ਇਹ ਤੁਸੀਂ ਐਪਰੀਸ਼ੀਏਟ ਕਿਉਂ ਨਹੀਂ ਕਰਦੇ? ਸਾਡੇ ਲੋਕੀ ਇੱਥੇ ਪਤਾ ਕਿਉਂ ਭਈਏ ਕਾਮਯਾਬ ਕਿਉਂ ਹੋ ਗਏ ਆ? ਅਸੀਂ ਉਹਨਾਂ ਨੂੰ ਆਪ ਅੱਗੇ ਲੈ ਕੇ ਆਏ, ਚਾਹੇ ਉਹ ਫੂਡ ਦੇ ਵਿੱਚ ਨੇ, ਚਾਹੇ ਆਈਸਕ੍ਰੀਮ ਦੇ ਵਿੱਚ, ਚਾਹੇ ਕਿਸੇ 'ਚ ਲਾ ਲਓ ਯਾਰ, ਉਹ ਹਰ ਟਾਈਮ ਸਾਡੇ ਤੋਂ ਅੱਗੇ ਚੱਲਣ ਦੇ। ਕਿਉਂ? ਅਸੀਂ ਐਪਰੀਸ਼ੀਏਟ ਕੀਤਾ ਉਹਨਾਂ ਨੂੰ। ਅਸੀਂ ਆਪਣੇ ਆਪ ਨੂੰ ਐਪਰੀਸ਼ੀਏਟ ਨਹੀਂ ਕਰ ਸਕੇ, ਦੂਜਿਆਂ ਨੂੰ ਐਪਰੀਸ਼ੀਏਟ ਕੀਤਾ। ਤੁਹਾਡੇ 'ਚ ਆਹ ਕਮੀ ਆ। ਠੀਕ ਹੈ ਨਾ? ਤੁਹਾਨੂੰ ਖੁਸ਼ੀ ਕਿੱਥੋਂ ਲੱਭੂਗੀ? ਤੁਹਾਨੂੰ ਸੁੱਤਿਆਂ ਨੀਂਦ ਤੁਹਾਨੂੰ ਕਿੱਦਾਂ ਪਊਗੀ? ਤੁਹਾਨੂੰ ਚੈਨ ਤੁਹਾਨੂੰ ਕਿੱਦਾਂ ਆਊਗਾ? ਕਿਉਂ ਚੈਨ ਆਉਣ ਦਾ ਕਾਰਨ ਹੀ ਕੋਈ ਨਹੀਂ ਹੈਗਾ ਤੁਹਾਡੇ ਕੋਲ। ਤੇ ਤੁਸੀਂ ਨਹਾ ਕੇ ਵੀ ਤੱਤੇ ਹੋ ਜਾਂਦੇ ਜੀ, ਏਸੀ ਚਲਾ ਕੇ ਤੁਸੀਂ ਤੱਤੇ ਹੋ ਜਾਂਦੇ ਜੀ।
ਸਹੀ ਹੈ ਨਾ? ਕਿਉਂ ਤੱਤੇ ਹੋ ਜਾਂਦੇ ਯਾਰ? ਤੁਹਾਡੇ 'ਚ ਇੱਕ ਚੀਜ਼ ਆ ਵੀ ਤੁਸੀਂ ਬਦਨਾਮੀ ਕਰਨੀ ਆ ਹਰ ਜਗ੍ਹਾ ਜਾ ਕੇ, ਹਨਾ? ਐਪਰੀਸ਼ੀਏਟ ਤੁਸੀਂ ਮੇਰੀ ਮੇਰੀ ਗੱਲ ਸੁਣੋ, ਇੱਕ ਚੀਜ਼ ਹੋਰ, ਜੇ ਖੁਸ਼ੀ ਤੁਸੀਂ ਲੈਣੀ ਨਾ, ਸਿਰੇ ਦਾ ਨਿਕੰਮਾ ਬੰਦਾ ਹੋਊਗਾ ਨਾ, ਤੁਸੀਂ ਉਧਰ ਨਾਲ ਲਾਗ ਡਾਟ ਫੁੱਲ ਹੋਊਗੀ, ਤੁਸੀਂ ਉਹਨੂੰ ਆਖਣਾ ਵੀ ਯਾਰ ਜਿਉਂਦਾ ਰਹਿ, ਤੇਰੇ ਕਰਕੇ ਜ਼ਿੰਦਗੀ ਬਦਲ ਗਈ, ਜਾਂ ਉਹ ਤੁਹਾਡੇ ਕਰਕੇ ਉਹ ਜ਼ਿੰਦਗੀ ਬਦਲ ਦੂ ਆਪਣੀ। ਇੰਨਾ ਤਾਂ ਦਾਅਵਾ ਤਾਂ ਨਾ ਕਰ ਸਕਦਾ। ਇਹ ਖੁਸ਼ੀ ਜੇ ਜਿੱਦਣ ਉਹਦੀ ਜ਼ਿੰਦਗੀ ਬਦਲ ਗਈ ਬੰਦੇ ਖਤਰਨਾਕ ਦੀ, ਤੇ ਤੁਹਾਨੂੰ ਜਿਹੜੀ ਉਹ ਖੁਸ਼ੀ ਮਿਲਣੀ ਹੈ ਨਾ, ਉਹਦਾ ਟਿਕਾਣ ਟਿਕਾਣਾ ਕੋਈ ਨਹੀਂ ਹੋਣਾ। ਸਹੀ ਹੈ ਨਾ? ਇਹ ਚੱਕਰ ਇਹ ਚੱਕਰ ਨੂੰ ਤੁਸੀਂ ਕਿਉਂ ਇਗਨੋਰ ਕਰਦੇ ਪਏ ਜੇ ਤੇ ਜਿਹੜੀ ਮਾੜੀ ਚੀਜ਼ਾਂ ਤੇ ਕਿਉਂ ਗੌਰ ਕਰਦੇ ਪਏ ਜੇ? ਠੀਕ, ਅੰਜਮ ਸੁਰਵਾ ਆਪਣੇ ਉੱਥੇ ਪਾਕਿਸਤਾਨ ਵਾਲੇ ਆ, ਨਾਸਰ ਢਿੱਲੋਂ ਸਾਹਿਬ ਆ, ਕਿੰਨੇ ਬੰਦੇ ਯਾਰ। ਉਹ ਇੱਕ ਮੈਨੂੰ ਨਾਂ ਭੁੱਲ ਜਾਂਦਾ, ਇੱਕ ਸ਼ੇਰ ਬੜੇ ਸੋਹਣੇ ਬੋਲਦੇ, ਤਮਾਦੁਲ ਇਦਾਂ ਕੋਈ ਨਾਮ ਉਹਨਾਂ ਦਾ, ਮਾਫ ਕਰਨਾ ਉਸਤਾਦ ਸਾਹਿਬ ਜੇ ਗਲਤ ਨਾ ਬੋਲ, ਕਿਉਂਕਿ ਵੇਖੋ ਉਸਤਾਦ ਉਸਤਾਦ ਹੀ ਰਹਿਣਾ, ਇਹ ਮੈਂ ਮੰਨਦਾ। ਮੈਨੂੰ ਖੁਸ਼ੀ ਮਿਲਦੀ ਹੈ ਚੰਗੀਆਂ ਗੱਲਾਂ ਸੁਣ ਕੇ, ਮੈਂ ਚੰਗੀਆਂ ਗੱਲਾਂ ਕਰਾਂ। ਇਹ ਤਾਂ ਆਪਾਂ ਇੱਧਰ ਦਾ ਬਾਈ ਹੈਦਰ ਹਦੀਰ ਬਾਈ ਨਾਂ ਇਸ ਤਰ੍ਹਾਂ ਕਰਕੇ ਉਹਦਾ, ਹਨਾ, ਪੰਜਾਬੀ ਮੁੰਡੇ ਦਾ, ਯਾਰ ਬੜੀ ਐਕਟੀਵਿਟੀ ਦਿਖਾਉਂਦਾ ਗੱਲ ਦੇ ਵਿੱਚ ਉਹ। ਮੈਂ ਸੁਣਦਾ, ਮੈਂ ਪ੍ਰਭਾਵਿਤ ਹੁੰਦਾ, ਸਿੰਘ ਸਾਹਿਬ ਨੂੰ ਸੁਣਦਾ ਮੈਂ, ਸਹੀ ਹੈ ਨਾ? ਕਿਉਂ ਸੁਣਨ ਦਾ ਰੀਜਨ ਕਾਰਨ ਕੀ ਬਣਦਾ ਵੀ ਮੈਨੂੰ ਖੁਸ਼ੀ ਮਿਲਦੀ ਆ ਚੰਗੀਆਂ ਗੱਲਾਂ ਸੁਣਦਾ, ਚੰਗੀਆਂ ਗੱਲਾਂ ਕਰਨ। ਮੈਂ ਤਾਂ ਦੱਸਦਾ ਵੀ ਮੈਨੂੰ ਆਹ ਸਰੀਰ ਹੈ ਨਾ ਜਿਹੜਾ ਆਪਣਾ ਇੱਥੇ ਪਟਨਾ ਇਹ ਨਾ ਕਾਫੀ ਝੱਗਾ ਪਟਨਾ ਇਹ ਕਾਫੀ ਅੱਠ ਦਸਾਂ ਦਿਨਾਂ ਵਿੱਚ ਘਟ ਗਿਆ, ਯਾਨੀ ਕਿ ਤਿੰਨ ਕਿਲੋ ਭਾਰ ਘਟਿਆ ਜੀ ਮੇਰਾ ਦਸਾਂ ਦਿਨਾਂ ਵਿੱਚ। ਕਿਵੇਂ ਘਟਿਆ ਮੈਂ ਤੁਹਾਨੂੰ ਫਿਰ ਵੀਡੀਓ ਪਾ ਦੂੰ ਕਿਸੇ ਦਿਨ ਇਹਦੇ ਬਾਰੇ। ਸਿੰਪਲ ਜਿਹੇ ਕਾਰਨ ਹੈ ਸਿਰਫ, ਕਿਉਂ ਅਸੀਂ ਯਾਰ ਵੇਹਣੇ ਉਹਨਾਂ ਲੋਕਾਂ ਨੂੰ ਆ ਜਿਹੜੇ ਨਾ ਮੇਰੇ ਵਾਂਗੂ ਅਨਫਿੱਟ ਨੇ, ਸਹੀ ਹੈ? ਜਿਸ ਤਰ੍ਹਾਂ ਆਪਾਂ ਨਾ ਆਪ ਘਰ ਬੱਚਾ ਫੇਲ ਹੋ ਗਏ ਤਾਂ ਉਹਨਾਂ ਦਾ ਮਾਸਟਰ ਦਾ ਬੱਚਾ ਫੇਲ ਹੋ ਗਿਆ ਤਾਂ ਕਿਹੜੀ ਗੱਲ ਆ, ਉਹ ਜਿਹੜਾ ਚਪੜਾਸੀ ਦਾ ਬੱਚਾ ਪਾਸ ਉਹਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ? ਠੀਕ, ਕਿਉਂਕਿ ਤੁਸੀਂ ਨੈਗੇਟਿਵਿਟੀ ਆਪਣੇ ਅੰਦਰ ਪੈਦਾ ਕਰੀ ਜਾਣੀ ਹਰ ਵਕਤ। ਅਸੀਂ ਅਸੀਂ ਤੇ ਅੱਛੀ ਪੁੱਛੇ ਵੀ ਅਸੀਂ ਯਾਰ ਬੱਚਾ ਬੜਾ ਜ਼ੋਰ ਲਾ ਕੇ ਪੜ੍ਹਾਇਆ, ਬੱਚਾ ਸਾਡਾ ਫੇਲ ਹੋ ਗਿਆ, ਮਤਲਬ ਕੱਲ ਕੋਈ ਨਹੀਂ ਮਾਸਟਰ ਦਾ ਬੱਚਾ ਫੇਲ ਹੋ ਗਿਆ, ਮਤਲਬ ਕਿ ਕਿਸੇ ਨਾਲ ਕੰਪੇਅਰ ਕਰਨਾ ਤੁਸੀਂ। ਉਹ ਜਿਹੜਾ ਚਪੜਾਸੀ ਦਾ ਬੱਚਾ ਪਾਸ ਉਹਦੀ ਕਿਉਂ ਨਹੀਂ ਤੁਸੀਂ ਤਾਰੀਫ ਕਰਦੇ? ਕਿਉਂ? ਤੁਹਾਡਾ ਛੋਟਾ ਉਹ, ਤੁਸੀਂ ਤਾਂ ਤਾਰੀਫ ਕਰਦੇ ਹੋ। ਸਿਰਫ ਤੁਹਾਡੇ 'ਚ ਇਹੀ ਨੈਗੇਟਿਵਿਟੀ ਆ, ਤੁਹਾਡੀ ਖੁਸ਼ੀ ਤੁਹਾਨੂੰ ਤਾਂ ਨਹੀਂ ਮਿਲਦਾ, ਤੁਹਾਨੂੰ ਚੈਨ ਤਾਂ ਨਹੀਂ ਮਿਲਦਾ। ਤੁਸੀਂ ਚੈਨ ਚਾਹ ਕੇ ਵੀ ਚੈਨ ਨਹੀਂ ਪਾ ਸਕਦੇ ਜੇ ਤੁਸੀਂ ਦੁਖੀ ਕਰਦੇ ਕਿਸੇ ਨੂੰ। ਤੇ ਖੁਸ਼ ਰਹਿਣ ਲਈ ਕਿਸੇ ਨੂੰ ਖੁਸ਼ ਕਰਨਾ ਪਊਗਾ, ਇਹ ਲਿਖ ਲਓ ਕਾਪੀ ਤੇ ਭਾਵੇਂ, ਠੀਕ ਹੈ ਨਾ? ਆਪਣਾ ਉਜਾੜਾ ਕਰਕੇ ਨਹੀਂ, ਆਪਣੀ ਬਰਬਾਦੀ ਕਰਕੇ ਖੁਸ਼ ਨਹੀਂ ਕਰਨਾ ਕਿਸੇ ਨੂੰ। ਠੀਕ, ਬਸ ਇੰਨਾ ਹੀ ਕਹਿ ਦਿਆ ਕਰੋ, ਸ਼ੇਰਾ ਤਕੜਾ ਜਾਂ ਗੱਲ ਹੀ ਕੋਈ ਨਹੀਂ। ਮਾੜੇ ਕੰਮ ਤੋਂ ਰੋਕ ਕੇ ਤੇ ਚੰਗੇ ਕੰਮ ਤੋਂ ਸ਼ੇਅਰ ਕਰਕੇ ਉਹਨਾਂ ਤਕੜਾ ਜਾਂ ਗੱਲ ਹੀ ਕੋਈ ਨਹੀਂ। ਮਾੜੇ ਕੰਮ ਤੋਂ ਰੋਜ਼ ਚੰਗੇ ਕੰਮ ਤੋਂ ਠੋਕ ਕਰ ਗੱਲ ਕਰਨੀ ਹੈ ਤਾਂ ਜੱਟਾ ਤੁਹਾਨੂੰ ਖੁਸ਼ੀ ਦੂਣੀ ਮਿਲੂਗੀ, ਸਹੀ ਹੈ ਨਾ? ਤੁਸੀਂ ਯਾਰ ਅੰਦਰ ਜਿਹੜੀ ਅ- ਅਵਸਥਾ ਜਿਹੜੀ ਆਪਣੀ ਹੈ ਨਾ, ਇਹ ਚੇਂਜ ਕਰਨੀ ਪੈਣੀ ਹੈ। ਇੱਕ ਗੁਰਬਾਣੀ ਜਿਹੜੀ ਆ, ਬੰਦਾ ਸ਼ਬਦ ਪੜ੍ਹਦਾ ਨਾ, ਉਹਦੇ ਅੰਦਰ ਨੈਚੁਰਲ ਚੀਜ਼ ਬਦਲਾਵ ਹੋਣ ਲੱਗ ਪੈਂਦਾ ਆਟੋਮੈਟਿਕਲੀ। ਮੇਰੇ ਅੰਦਰ ਹੁੰਦਾ ਪਿਆ, ਮੈਂ ਜੋ ਦੱਸਦਾ ਪਿਆ ਤੁਹਾਨੂੰ, ਮੈਨੂੰ ਪਰਵਾਹ ਜੀ ਕਿਸੇ ਦੀ ਨਹੀਂ ਹੈਗੀ ਹੁਣ ਇਸ ਟਾਈਮ ਤੇ, ਮੈਨੂੰ ਕੋਈ ਕੀ ਕਹਿੰਦਾ ਕੀ। ਹਾਂ, ਮੈਨੂੰ ਇੰਨਾ ਹੈਗਾ ਵੀ ਮੈਨੂੰ ਬੋਲਣ ਦਾ ਤਰੀਕਾ ਮਿਲਦਾ ਪਿਆ ਤੁਹਾਡੇ ਨਾਲ। ਕੋਈ ਮੈਨੂੰ ਇਸ ਤਰ੍ਹਾਂ ਕੋਈ ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ ਨਾ ਮੈਨੂੰ ਆਣ ਕੇ, ਮੈਨੂੰ ਗੁੱਸਾ ਨਹੀਂ ਆਉਂਦਾ ਬਿਲਕੁਲ ਹੀ, ਮੈਨੂੰ ਖੁਸ਼ੀ ਹੁੰਦੀ। ਪਤਾ ਕਿਉਂ? ਇਹ ਮਤਲਬ ਕਿ ਨਾ ਚਾਹੁੰਦੇ ਹੋਏ ਮੈਨੂੰ ਸੁਣਦੇ ਨੇ, ਇਸ ਤਰ੍ਹਾਂ ਹੀ ਹੈ ਨਾ, ਇਹ ਨਾ ਚਾਹੁੰਦੇ ਹੋਏ ਮੈਨੂੰ ਸੁਣਦੇ ਨੇ, ਤਾਂ ਮੇਰੀਆਂ ਇਹ ਗੱਲਾਂ ਕਰਦੇ ਨੇ। ਫਿਰ ਸਮਝ ਲੱਗ ਜਾਂਦੀ ਸਤਨਾਮ ਸਿਆਂ ਕਿਤੇ ਨਾ ਕਿਤੇ ਉਹਨੇ ਕਿਰਪਾ ਕੀਤੀ ਗੁਰੂ ਨਾਨਕ ਸਾਹਿਬ ਨੇ, ਆਪਾਂ ਜਗ੍ਹਾ ਬਣਾ ਲਈ ਇਹਨਾਂ ਦਿਲ ਦੇ ਵਿੱਚ, ਚਾਹੇ ਨਫ਼ਰਤ ਰੂਪ ਹੋਵੇ, ਚਾਹੇ ਉਹ ਪਿਆਰ ਰੂਪ ਹੋਵੇ, ਚਾਹੇ ਕਿਸੇ ਰੂਪ ਵਿੱਚ ਹੋਵੇ, ਮੈਂ ਜਗ੍ਹਾ ਬਣਾ ਲਈ ਤੇ ਖੁਸ਼ੀ ਹੁੰਦੀ ਹੈ ਇਸ ਚੀਜ਼ ਲਈ। ਕਿ ਖੁਸ਼ੀ ਤਾਂ ਹੁੰਦੀ ਹੈ ਵੀ ਮੈਂ ਉਹਦੀ ਕਿਰਪਾ ਜੋ ਗੱਲਾਂ ਕਰਦਾ ਉਹ ਉਹਦੀ ਚੰਗੀਆਂ ਸਿੱਖ ਕੇ, ਚੰਗੀਆਂ ਕਮਾ ਕੇ ਜਾਂ ਪ੍ਰੈਕਟੀਕਲ ਕਰਕੇ ਮੈਂ ਕਰਦਾ, ਤੇ ਲੋਕੀ ਇਸ ਚੀਜ਼ ਨੂੰ ਭਾਵੇਂ ਮਾੜੀ ਅੱਖ ਨਾਲ ਵੇਂਹਦੇ, ਉਹ ਚੰਗੀ ਅੱਖ ਨਾਲ ਵੇਂਹਦੇ, ਮੈਨੂੰ ਇਹ ਬਾਰੇ ਪਤਾ ਨਹੀਂ ਹੈਗਾ, ਪਰ ਹਾਂ ਮੈਨੂੰ ਚਾਹੁੰਦੇ ਜ਼ਰੂਰ ਹੈਗੇ ਆ, ਕਿਸੇ ਰੂਪ 'ਚ ਹੋਣ ਭਾਵੇਂ। ਸਹੀ ਹੈ ਨਾ? ਇਹ ਚੀਜ਼ ਨੂੰ ਮੈਂ ਐਕਟਿਵ ਕਰਦਾ ਜਾਂ ਫਿਰ ਸ਼ੇਅਰ ਲਿਖ ਕਰਕੇ ਗੱਲ ਕਰ ਲੈਂਦੇ ਆ। ਉਹਨੇ ਮੈਨੂੰ ਯਾਦ ਕੀਤਾ, ਉਹਨੇ ਮੈਨੂੰ ਯਾਦ ਕੀਤਾ, ਯਾਦ ਉਹਨੇ ਕੀਤਾ ਜਿਹਨੇ ਮੈਨੂੰ ਬਰਬਾਦ ਕੀਤਾ। ਠੀਕ ਹੈ ਨਾ? ਵੀ ਉਹਨੇ ਮੈਨੂੰ ਯਾਦ ਕੀਤਾ, ਯਾਦ ਉਹਨੇ ਕੀਤਾ ਜਿਹਨੇ ਮੈਨੂੰ ਬਰਬਾਦ ਕੀਤਾ। ਸਹੀ ਹੈ ਨਾ? ਮਤਲਬ ਕਿ ਤਕਲੀਫ ਵੀ ਮੈਨੂੰ ਉਹ ਤੋਂ ਹੋਈ ਜਿਹਨੇ ਮੈਨੂੰ ਰਾਜੀ ਕੀਤਾ। ਇਹਦਾ ਮਤਲਬ ਕਿ ਮੁੱਖ ਅਰਥ ਆਪਾਂ ਇਹ ਲਾ ਲਈਏ। ਇਹ ਚੀਜ਼ਾਂ ਦੇਖੋ ਯਾਰ, ਸ਼ੇਰ ਸ਼ਾਇਰੀ ਕਰਨੀ ਜਾਂ ਵੱਖਰੀ ਗੱਲ, ਇਹ ਸੱਚੀ ਪੁੱਛੀ ਤੁਹਾਡੀ ਐਕਟੀਵਿਟੀ ਕਰਕੇ ਤੁਹਾਡੇ ਅੰਦਰ ਨਿਕਲੀ ਆਉਣੀ, ਜਿੱਦਾਂ ਮਰਜ਼ੀ ਬਣਾਈ ਜਾ। ਸਹੀ ਹੈ ਨਾ? ਕੋਈ ਚੱਕਰ ਨਹੀਂ। ਬੈਠਾ ਪੱਥਰ ਤੇ ਸੱਤਿਆ ਪੱਥਰ ਨਾ ਹੋ ਜੀ, ਬੈਠਾ ਹਾਂ ਪੱਥਰ ਤੇ ਸੱਤਿਆ ਪੱਥਰ ਨਾ ਹੋ ਜੀ। ਠੀਕ ਹੈ ਨਾ? ਚੱਲਦਾ ਰਵੀਂ ਹਰ ਲਮਹੇ ਵਿੱਚੋਂ, ਇੱਕ ਥਾਂ ਤੇ ਨਾ ਖਲੋ ਜੀ। ਦੇਖੋ ਕਿੰਨੀ ਸੋਹਣੀ ਗੱਲ ਬਣ ਗਈ, ਮਤਲਬ ਕਿ ਪੱਥਰ ਤੇ ਬੈਠਾ ਮੈਂ, ਹਨਾ, ਕਿਤੇ ਪੱਥਰ ਵਾਂਗੂ ਇੱਕ ਥਾਂ ਨਾ ਖਲੋ ਜੀ, ਚੱਲਦਾ ਰਵੀਂ ਸੱਤਾ ਜੀ ਇੱਕ ਥਾਂ ਨਾ ਖਲੋ ਜੀ, ਮਤਲਬ ਕਿ ਐਂਡ ਵਧੀਆ ਕੀਤਾ ਨਾ ਉਹਦਾ। ਕਹਿਣ ਦਾ ਭਾਵ ਜਿੰਨਾ ਤੁਸੀਂ ਐਕਟੀਵਿਟੀ, ਜਿਸ ਤਰ੍ਹਾਂ ਹਵਾ ਚੱਲਣ ਦੀ ਯਾਰ, ਇਹਦੇ ਵਿੱਚ ਸਾਰਾ ਸਕੂਨ ਮੈਨੂੰ ਮਿਲਣ ਡਿਆ ਏ। ਭਾਵੇਂ ਕਵਿਤਾ ਲਿਖਾ ਲਓ ਇੱਥੇ ਬੈਠੇ ਬੈਠੇ, ਕੀ ਹੋਣ ਡਿਆ, ਕੋਈ ਚੱਕਰ ਹੀ ਨਹੀਂ। ਠੀਕ ਹੈ ਨਾ? ਤੇਰੀ ਸ਼ਰਾਰਤ ਹਵਾ ਕਰਦੀ ਏ, ਤੇਰੀ ਸ਼ਰਾਰਤ ਹਵਾ ਕਰਦੀ ਏ, ਜਿਵੇਂ ਬੰਦ ਮੂੰਹ 'ਚ ਕੁਝ ਬਿਆਨ ਕਰਦੀ ਏ। ਤੇਰੀ ਸ਼ਰਾਰਤ ਹਵਾ ਕਰਦੀ ਏ, ਜਿਵੇਂ ਬੰਦ ਮੂੰਹ 'ਚੋਂ ਕੋਈ ਸ਼ਰਾਰਤ ਕਰਦੀ ਏ। ਉਹ ਨੱਚਦੀ ਏ ਘੁੰਡ ਕੱਢ ਕੇ, ਉਹ ਨੱਚਦੀ ਏ ਘੁੰਡ ਕੱਢ ਕੇ, ਇਹੋ ਜਿਹੇ ਹਵਾ ਹਵਾਵਾਂ ਵਿੱਚ ਸੱਤਿਆ ਉਹ ਤੈਨੂੰ ਗੱਲ ਗੱਲ ਤੇ ਯਾਦ ਕਰਦੀ ਏ। ਸਹੀ, ਯਾਨੀ ਕਿ ਜਿਸ ਤਰ੍ਹਾਂ ਮਰਜ਼ੀ ਬਣਾ ਲਓ ਯਾਰ, ਕੋਈ ਚੱਕਰ ਨਹੀਂ ਹੈਗਾ। ਜੇ ਤੁਹਾਡੀ ਤੁਹਾਡੇ 'ਚ ਇਹ ਚੀਜ਼ਾਂ ਕਿਉਂ ਬਣਨੀਆਂ ਨੇ, ਜਿਸ ਤਰ੍ਹਾਂ ਉਹ ਸਿਆਣੇ ਕਹਿੰਦੇ ਨੇ, ਜਿਹਦੇ ਭੜੋਲੀ ਦਾਣੇ ਉਹਦੇ ਕਮਲੇ ਸਿਆਣੇ। ਜਦੋਂ ਤੁਸੀਂ ਚੰਗੀਆਂ ਗੱਲਾਂ ਸੋਚੋਗੇ, ਚੰਗੀਆਂ ਗੱਲਾਂ ਅਪਣਾਓਗੇ, ਤਾਂ ਹੀ ਐਟੋਮੈਟਿਕ ਗੱਲਾਂ ਤੁਹਾਨੂੰ ਬਹੁਤ ਆਉਣੀਆਂ। ਸਹੀ ਹੈ ਨਾ? ਦੁਖੀ ਨਾ ਕਿਸੇ ਨੂੰ ਕਰੋ, ਦੁਖੀ ਹੋਵੋਗੇ ਤੁਹਾਨੂੰ ਖੁਸ਼ੀ ਨਹੀਂ ਮਿਲਣੀ। ਖੁਸ਼ੀ ਤੇ ਆਪਾਂ ਕੰਟੈਂਟ ਖਤਮ ਕਰਨਾ ਅੱਜ ਦਾ। ਵੀਡੀਓ ਵਾਹਵਾ ਲੰਮੀ ਬਣ ਗਈ, ਕਿਉਂਕਿ ਮੈਂ ਤਾਂ ਬੈਠਾ ਬਹੁਤ ਦੂਰ ਆ ਕੈਮਰਾ ਲਾ ਕੇ। ਤੇ ਇਹ ਵੀਡੀਓ ਨੂੰ ਤੁਸੀਂ ਆਪ ਹੀ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਯਾਰ ਜੇ ਤੁਸੀਂ ਨਾ ਸੁਣਨੀ, ਕੋਈ ਹੋਰ ਸੁਣ ਲੂਗਾ।
ਸਹੀ ਨਾ? ਮੇਰਾ ਕਹਿਣ ਦਾ ਭਾਵ ਇਹ ਨਹੀਂ ਮੈਨੂੰ ਪੈਸੇ ਆਉਣ ਲੱਗ ਪਏ YouTube ਛੇਤੀ ਛੇਤੀ। ਹਾਂ, ਇਹ ਵੀ ਭੁੱਖ ਹੈਗੀ ਆ ਮੈਨੂੰ, ਭੁੱਖ ਸੱਚੀ ਹੈਗੀ, ਮੈਂ ਝੂਠ ਨਹੀਂ ਮਾਰੂ ਇਹ ਗੱਲ ਤੋਂ, ਪਰ ਭੁੱਖ ਚੰਗਿਆਂ ਕਰਕੇ ਹੀ ਆ, ਚੰਗੇ ਕੰਮ ਕਰਕੇ ਮੈਨੂੰ ਪੈਸੇ, ਚੰਗੇ ਪੈਸੇ ਮਿਲਣ ਮੈਨੂੰ। ਠੀਕ, ਉਹ ਪੈਸਿਆਂ ਦਾ ਕੀ ਕਰਨਾ ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਬਾਅਦ ਚ ਦੱਸਿਆ ਜ਼ਰੂਰ ਕਰੂੰ ਵੀ ਇੱਥੇ ਇੱਥੇ ਪੈਸੇ ਵਰਤੇ ਗਏ ਆਪਣੇ। ਸਹੀ ਨਾ? ਬਾਈ ਲੱਖਾ ਸਿੱਧੂ, ਬਾਈ ਲੱਖਾ ਸਿਧਾਣਾ, ਬਾਈ ਭਾਨਾ ਸਿੱਧੂ, ਠੀਕ ਹੈ ਨਾ, ਭਾਈਅਮ੍ਰਿਤਪਾਲ ਸਿੰਘ ਜੀ ਖਲੋਤੇ ਨੇ ਆਪਣੇ ਖਡੂਰ ਸਾਹਿਬ ਹਲਕੇ ਤੋਂ, ਇਹਨਾਂ ਦੀ ਸਪੋਰਟ ਜ਼ਰੂਰ ਕਰਨੀ ਆ। ਠੀਕ, ਇਹ ਆਪਣੀ ਤੁਸੀਂ ਸਮਝ ਲਓ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਲਾਗੇ ਭੈਣ ਭਰਾਵਾਂ ਨੂੰ ਜ਼ਰੂਰ ਕਿਹੋ ਵੀ ਤੁਸੀਂ ਭਾਈਅਮ੍ਰਿਤਪਾਲ ਸਿੰਘ ਨੂੰ ਵੋਟ ਜ਼ਰੂਰ ਪਾਉਣੀ ਹੈ। ਕਿਉਂ? ਆਪਣਾ ਅਕੀਦਾ ਸਹੀ ਹੋ ਜਾਊਗਾ, ਆਪ ਨੂੰ ਖੁਸ਼ੀਆਂ ਮਿਲਣਗੀਆਂ। ਠੀਕ ਹੈ ਨਾ? ਸਰਕਾਰ ਆਪਣਾ ਕੰਮ ਕਰਨ ਦੀ, ਤੁਸੀਂ ਵੀ ਆਪਣਾ ਕੰਮ ਕਰੋ, ਨਾ ਸਰਕਾਰ ਨੂੰ ਨਿੰਦੋ, ਨਾ ਤੁਹਾਨੂੰ ਸਰਕਾਰ ਨਿੰਦੇ। ਤੁਸੀਂ ਆਪਣਾ ਕੰਮ ਕਰੋ, ਆਪਣਾ ਕੰਮ ਕਰੋ, ਅਗਲੇ ਨੂੰ ਪਤਾ ਲੱਗੇ ਬੰਦੇ ਕੋਈ ਅੱਗੇ ਹੈਗੇ ਆ ਕਿ ਨਹੀਂ। ਇਸ ਤਰ੍ਹਾਂ ਦਾ ਦਿਲੋਂ ਸਤਿਕਾਰ, ਤੁਹਾਡਾ ਛੋਟਾ ਜਿਹਾ ਵੀਰ ਆ ਤੇ ਗੱਲਾਂ ਇਸ ਤਰ੍ਹਾਂ ਹੀ ਕਰਦਾ ਰਹਿੰਦਾ, ਜੋ ਦਿਲ 'ਚ ਹੈ ਮੈਂ ਬੋਲ ਦਿੰਦਾ ਬਸ। ਤੁਹਾਡੇ ਨਾਲ ਰਹਿ ਕੇ ਦਿਲੋਂ ਸਲਾਮ ਤੁਹਾਡਾ, ਸਤਿ ਸ੍ਰੀ ਅਕਾਲ ਜੀ। ਗੁਰੂ ਨਾਨਕ ਸਾਹਿਬ ਮਿਹਰ ਕਰੇ, ਇੱਕ ਬਾਤ ਰੱਖੀ।